ਦੇਖੋ, ਨਿਊ ਮਾਧੋਪੁਰੀ ਪੁਲੀ ਤੋਂ ਲੈ ਕੇ ਸੁੰਦਰ ਨਗਰ ਪੁਲੀ ਤੱਕ ਇਹ ਜਿਹੜਾ 3.5 ਕਰੋੜ ਦੀ ਲਾਗਤ ਦੇ ਨਾਲ ਅੱਜ ਇਹ ਰੋਡ ਬਣਨ ਜਾ ਰਿਹਾ ਵਾ। ਮੈਨੂੰ ਦੱਸਦੇ ਹੋਏ ਇਸ ਗੱਲ ਦੀ ਖੁਸ਼ੀ ਹੁੰਦੀ ਆ ਕਿ ਇਲਾਕੇ ਦੇ ਲੋਕਾਂ ਦੀ ਬਹੁਤ ਦੇਰ ਦੀ ਮੰਗ ਸੀ ਇੱਕ ਇਹ ਪੁਲੀ ਜਿਹੜੀ ਆ, ਇਹ ਵੀ ਵੱਡੀ ਬਣ ਰਹੀ ਆ ਔਰ ਲੋਕਾਂ ਨੂੰ ਟ੍ਰੈਫਿਕ ਵੱਲੋਂ ਵੀ ਰਾਹਤ ਮਿਲਣੀ ਆ ਔਰ ਸਮੇਂ ਦੀ ਵੀ ਜਿਹੜੀ ਬੱਚਤ ਆ, ਉਹ ਇਹ ਸੜਕ ਬਣਨਾ ਲੋਕਾਂ ਦੀ ਹੋਣੀ ਆ। ਇਸ ਕਰਕੇ ਲੋਕਾਂ ਦੀ ਮੰਗ ਆ ਜਿਹੜੀ, ਇਹ ਪਹਿਲ ਦੇ ਆਧਾਰ ਤੇ ਪੂਰੀ ਕੀਤੀ ਗਈ ਆ। ਗੈਬੀ ਜੀ ਕੌਂਸਲਰ ਸਾਡੇ ਇਸ ਵਾਰਡ ਦੇ ਇੰਚਾਰਜ ਔਰ ਸਾਡੇ ਆਮ ਆਦਮੀ ਪਾਰਟੀ ਦੇ ਜੁਝਾਰੂ ਵਰਕਰ ਰਾਜੂ ਵੋਰਾ ਜੀ, ਮੁਕੇਸ਼ ਜੀ, ਸਾਰੇ ਜਿੰਨੇ ਆਮ ਆਦਮੀ ਪਾਰਟੀ ਦੇ ਸੈਣੀ ਸਾਹਿਬ, ਸਾਰੇ ਮੈਨੀ ਸਾਹਿਬ, ਸਾਰੇ ਜਿੰਨੇ ਵੀ ਸਾਡੇ ਸਾਥੀ ਆ, ਇਹ ਸਾਰਿਆਂ ਦੀ ਮਿਹਨਤ ਸਦਕਾ ਵਾ, ਕਿਉਂਕਿ ਕੰਮ ਕਰਨ ਲਈ ਬੰਦੇ ਦਾ ਇੱਕ ਨਿਸ਼ਾਨਾ ਚਾਹੀਦਾ ਵੀ ਆਹ ਕੰਮ ਨੂੰ ਆਪਾਂ ਸਿਰੇ ਚਾੜਨਾ ਵਾ। ਇਹ ਪਹਿਲੇ ਵਾਲੀਆਂ ਸਰਕਾਰਾਂ ਨਹੀਂ ਆ ਵੀ 4.75 ਸਾਲ ਬਾਅਦ ਜਦੋਂ ਇਲੈਕਸ਼ਨਾਂ ਦਾ ਦੌਰ ਆਓ ਤੇ ਉਦੋਂ ਲੋਕਾਂ ਦੇ ਵਿੱਚ ਦੱਸ ਦਿਓ ਵੀ ਅਸੀਂ ਆਹ ਕੰਮ ਕਰਾਉਣ ਲੱਗੇ ਆ। ਜਿਸ ਦਿਨ ਦੇ ਬਣੇ ਆ 2022 ਤੋਂ, ਹਲਕਾ ਸੈਂਟਰ ਦੇ ਜਿਹੜੇ ਜਿਹੜੇ ਲੋਕਾਂ ਨਾਲ ਵਾਅਦਾ ਕੀਤਾ, ਇੱਕ ਇੱਕ ਕੰਮ ਨੂੰ ਪੂਰਾ ਕਰ ਰਹੇ ਆ।
ਪੱਪੀ ਜੀ, ਇਹਨਾਂ ਦੇਖਿਆ ਆਵੇ, ਕਹਿੰਦੇ 12 ਸਾਲ ਬਾਅਦ ਰੂੜੀ ਦੀ ਵੀ ਸੁਣੀ ਜਾਂਦੀ, ਲੱਗਦਾ ਵੀ ਅੱਜ ਇਹ ਬੁੱਢੇ ਨਾਲੇ ਦੀ ਇੱਧਰ ਦੀ ਰੋਡ ਨਹੀਂ ਸੁਣੀ ਗਈ।
ਦੇਖੋ, ਜੇ ਸਰਕਾਰਾਂ ਬੋਲੀਆਂ ਹੋ ਕੇ ਬੈਠੀਆਂ ਰਹਿਣ, ਫਿਰ ਰੂੜੀ ਦੀ ਵੀ ਨਹੀਂ ਸੁਣੀ ਜਾਂਦੀ। ਇਹ ਸਰਕਾਰਾਂ ਦੀਆਂ ਅੱਖਾਂ ਖੁੱਲੀਆਂ ਤੇ ਕੰਨ ਖੁੱਲੇ ਆ। ਲੋਕਾਂ ਦਾ ਦਿੱਤਾ ਹੋਇਆ ਫਤਵਾ ਜਿਹੜਾ ਵਾ, ਉਹਨੂੰ ਅੱਗੇ ਰੱਖਦੇ ਹੋਏ ਸਰਕਾਰਾਂ ਦਾ ਕੰਮ ਆ। ਜਦੋਂ ਸਾਨੂੰ 92 ਮੈਂਬਰ ਚੁਣ ਕੇ ਦਿੱਤੇ ਆ ਪੰਜਾਬ ਦੇ 3.5 ਕਰੋੜ ਲੋਕਾਂ ਨੇ, ਸਾਡਾ ਵੀ ਮਿਸ਼ਨ ਬਣਦਾ ਇਹਨਾਂ ਦੇ ਹਰ ਕੰਮ ਨੂੰ ਪੂਰਾ ਕਰਨਾ। ਅਗਲੀ ਵਾਰ 2027 ਚ ਮੈਂ ਤੁਹਾਡੇ ਰਾਹੀਂ ਵੀ ਕਹਿ ਰਿਹਾ, ਲੋਕਾਂ ਦੀ ਕਚਹਿਰੀ 'ਚ ਤਾਂ ਜਾਣਾ, ਇੱਕ ਇੱਕ ਵਾਅਦਾ ਕੀਤਾ ਹੋਇਆ ਪੂਰਾ। ਇਹ ਜਗ੍ਹਾ ਪਹਿਲਾਂ ਵੀ ਵਰਤੋਂ 'ਚ ਆ ਸਕਦੀਆਂ ਸੀ, ਪਰ ਜਿਹੜੇ ਚੁਣੇ ਹੋਏ ਨੁਮਾਇੰਦੇ ਸੀ, ਉਹਨਾਂ ਤੋਂ ਆਪਣਿਆਂ ਤੋਂ ਨਹੀਂ ਸਿਸਟਮ ਨਾਲ ਕਿਤੇ ਆਇਆ ਗਿਆ ਗਿਆ। 15-15 ਸਾਲ ਹਕੂਮਤਾਂ ਕਰ ਗਏ ਇਸ ਹਲਕੇ ਦੀਆਂ, ਪਰ ਇਹਨਾਂ ਨਾਲਿਆਂ ਦੇ ਉੱਤੇ ਨਹੀਂ ਕਦੇ ਨਿਗਾਹ ਮਾਰੀ। ਅੱਜ ਤੁਸੀਂ ਪਿੱਛੋਂ ਚੱਲਦੇ ਆਓ, ਦੇਖਦੇ ਆਓ, ਇਹ ਤੁਹਾਨੂੰ ਇਸ ਗੱਲ ਦਾ ਵੀ ਦੱਸਣ ਲੱਗਿਆ ਕਿ ਹੈਬੋਵਾਲ ਡੈਰੀਆਂ ਦੇ ਉੱਤੇ ਸਿੱਧਾ ਜਾਇਆ ਕਰੋਗੇ, ਡਬਲ ਪਾਸੇ ਰੋਡ ਤੇ, ਤਾਜਪੁਰ ਰੋਡ ਤੋਂ ਲੈ ਕੇ ਹੈਬੋਵਾਲ ਡੈਰੀਆਂ ਤੱਕ ਕਿੰਨੀ ਵੱਡੀ ਰਾਹਤ ਆ ਲੁਧਿਆਣੇ ਦੇ। ਇਹ 5 ਕਰੋੜ 45 ਕਰੋੜ ਦੀ ਆਬਾਦੀ ਜਿਹੜੀ ਅੱਜ 45 ਲੱਖ ਦੀ ਆਬਾਦੀ ਆ, ਲੁਧਿਆਣੇ ਸ਼ਹਿਰ ਦੀ, ਉਹਨੂੰ ਕਿੱਡੀ ਵੱਡੀ ਰਾਹਤ ਆ 45 ਲੱਖ ਦੀ ਆਬਾਦੀ ਨੂੰ। ਇਸ ਕਰਕੇ ਆਪਾਂ ਲੋਕ ਨੀਅਤ ਨਾਲ ਕੰਮ ਕਰੋ, ਆਪਣੀ ਨੀਅਤ ਸਾਫ਼ ਹੋਊਗੀ, ਆਪੇ ਕੰਮ ਹੁੰਦਾ ਮਹਾਰਾਜ ਸਾਹਿਬ।
ਪੱਪੀ ਜੀ, ਜਿੱਦਾਂ ਪੱਪੀ ਜੀ ਲੱਗਦਾ ਜਿੱਦਾਂ ਗਊਸ਼ਾਲਾ 3 ਨੰਬਰ ਡਿਵੀਜ਼ਨ, ਜਿੱਦਾਂ ਇੱਧਰ ਗੁਰਦੁਆਰਾ ਸਾਹਿਬ ਤੋਂ ਆਣਾ ਤੇ ਲੱਗਦਾ ਵੀ ਇਸ ਨਾਲੇ ਨਾਲੇ ਆ ਕੇ ਲੋਕਾਂ ਦੀ ਟਾਈਮ ਦੀ
ਮਹੰਤ ਜੀ ਨਹੀਂ ਰਹੇ ਜੀ, ਕਿਸ ਕਿਆ ਦੇ ਦਿਓ?
ਦੇਖੋ, ਵਪਾਰ ਦਾ ਹੱਬ ਆ, ਗਊਸ਼ਾਲਾ ਲਾ ਲਓ, ਮਾਧੋਪੁਰੀ ਲਾ ਲਓ, ਹੌਜਰੀ ਲੈਣ ਆ, ਹੌਜਰੀ ਦਾ ਸੀਜ਼ਨ ਆ, ਲੋਕ 2-2 4-4 ਘੰਟੇ ਜਾਮ 'ਚ ਹੀ ਫਸੇ ਰਹਿੰਦੇ ਆ।
ਬਚਤ ਵੀ ਹੋਊ।
ਇਹ ਜਦੋਂ ਇਹ ਸੜਕਾਂ ਬਣੂਗੀਆਂ, ਇਹ ਲੋਕਾਂ ਨੂੰ ਬਹੁਤ ਵੱਡੀ ਰਾਹਤ ਮਿਲੂਗੀ। ਇਹ ਲੋਕ ਇਸ ਗੱਲ ਤੋਂ ਖੁਸ਼ੀ ਮਹਿਸੂਸ ਕਰਦੇ ਆ। ਅੱਜ ਸਾਰੇ ਲੋਕ ਇਸ ਹਲਕੇ ਦੇ ਲੋਕ ਖੁਸ਼ ਆ, ਕਿਉਂਕਿ ਇਹਨਾਂ ਦੇ ਵਪਾਰ ਦੇ ਵਿੱਚ 2 ਗੁਣਾ ਜ਼ਿਆਦਾ ਵਾਧਾ ਹੋਊਗਾ ਔਰ ਵਪਾਰ ਜਿਹੜਾ ਵਾ ਵਧੂਗਾ।
ਤੇ ਮਹੰਤ ਜੀ ਨਹੀਂ ਰਹੇ ਤੇ ਸਿੰਗਲਾ ਵਾਲੇ ਵੀ ਕਾਫੀ ਜਿਹੜੇ
1 ਕਰੋੜ 96 ਲੱਖ ਦੀ ਲਾਗਤ ਨਾਲ ਜਿਹੜਾ ਪੁਲੀ ਦਾ ਵੀ ਇਹ ਜਲਦੀ ਤੁਹਾਡੇ ਸਾਹਮਣੇ ਲੋਕਾਂ ਦੇ ਵਰਤੋਂ ਦੇ ਵਿੱਚ ਲਿਆ ਰਿਹਾ।
ਕੀ ਨਾਮ ਦੋਗੇ ਜੀ ਇਸ ਰੋਡ ਦਾ ਜੀ?
ਦੇਖੋ, ਰੋਡ ਦਾ ਨਾਮ ਜਿਹੜਾ ਕੋਈ ਸਾਡੇ ਚਰਨ ਛੋਹ ਗੁਰੂ ਬਾਬਾ ਨਾਨਕ ਦੀ ਧਰਤੀ ਦਾ ਗੁਰਦੁਆਰਾ ਸਾਹਿਬ ਆ, ਉਹੀ ਰੋਡ ਆ। ਬਾਬੇ ਨਾਨਕ ਨੇ 13 13 ਤੋਲੀ ਆ, 13 13 ਹੀ ਰੋਡ ਦਾ ਨਾਮ ਆ। ਦੇਖੋ, ਇਹ ਲੋਕਾਂ ਨੂੰ ਆਪ ਵੀ ਜਦੋਂ ਨਾ ਇਹੋ ਜਿਹੇ ਕੰਮਾਂ ਲਈ ਇਹ ਤਾਂ ਹੀ ਉਸ ਕੰਮਾਂ ਦੇ ਵੱਲ ਧਿਆਨ ਮਾਰਦੇ ਹੋਏ ਤਾਂ ਹੀ ਇਹ ਰੋਡ ਬਣਾ ਰਹੇ ਆ। ਇਹ 25-25 ਸਾਲਾਂ ਤੋਂ ਕਿਸੇ ਨੇ ਦੇਖਿਆ ਨਹੀਂ ਇੱਧਰ। ਰਾਜ ਤਾਂ ਕੀਤੇ, 15-15 ਸਾਲ ਚੁਣੇ ਵੀ ਗਏ ਇਸ ਹਲਕੇ ਦੇ ਨੁਮਾਇੰਦੇ, ਪਰ ਦੇਖਿਆ ਨਹੀਂਗਾ। ਆਹ ਪੁਲੀਆਂ ਵੱਡੀਆਂ ਬਣ ਜੂਗੀਆਂ, ਕਿੰਨਾ ਵੱਡੀ ਰਾਹਤ ਆ। ਉਹ ਪਰਲੀ ਪੁਲੀ ਤੇ ਜਾਮ ਰਹਿੰਦਾ ਪਿਛਲੇ ਪਾਸੇ, ਉਹ ਸਾਰਾ ਜਾਮ ਖਤਮ ਹੋ ਜਾਊਗਾ। ਸਮੇਂ ਸਿਰ ਜਾਣਾ ਤੇ ਸਮੇਂ ਦਾ ਤਰੱਕੀ ਉਹੀ ਸ਼ਹਿਰ ਕਰਦੇ ਆ, ਇਲਾਕੇ ਉਹੀ ਕਰਦੇ ਆ ਜਿੱਥੇ ਸਮੇਂ ਦੀ ਬੱਚਤ ਹੋਵੇ।
ਠੀਕ ਹੈ।
ਮਹੰਤ ਦੇ ਵਿੱਚ ਅੱਜ ਸ਼ੰਗਲਾਂ ਵਾਲੇ ਸ਼ਿਵਾਲਾ ਜੀ ਸਾਡੇ ਮਹੰਤ ਰਾਤੀ ਸਾਨੂੰ ਸਾਰੇ ludhiana ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਵਿਛੋੜਾ ਦੇ ਗਏ। ਸਨਾਤਨ ਧਰਮ ਦਾ ਬਹੁਤ ਵੱਡਾ ਥੰਮ ਸੀ ਉਹ, ਔਰ ਚੰਗੀ ਸਿੱਖਿਆ ਤੇ ਚੰਗਾ ਆਸ਼ੀਰਵਾਦ ਮਿਲਦਾ ਸੀ, ਪਰ ਉਹਨਾਂ ਦਾ ਘਾਟਾ ਸਾਡੇ ludhiana ਵਾਸੀਆਂ ਨੂੰ ਬਹੁਤ ਜ਼ਿਆਦਾ ਪਿਆ। ਇਹ ਹਮੇਸ਼ਾ ਰਹਿਣਾ। ਪਰਮਾਤਮਾ ਭੋਲੇ ਸ਼ੰਕਰ ਉਹਨਾਂ ਨੂੰ ਆਪਣੇ ਚਰਨਾਂ 'ਚ ਸਥਾਨ ਦੇਵੇ। ਪਿੱਛੇ ਉਹਨਾਂ ਦੇ ਜਿੰਨੇ ਮੰਨਣ ਵਾਲੇ ਸ਼ਰਧਾਲੂ ਆ, ਉਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਜੈ।
ਅੱਜ ਦਾ ਉਦਘਾਟਨ ਜੋ ਕਿ ਸਾਡੇ ਬਹੁਤ ਹੀ ਸਤਿਕਾਰਯੋਗ MLA ਅਸ਼ੋਕ ਪਰਾਸ਼ਰ ਪੱਪੀ ਜੀ ਦਾ ਜਿੱਦਾਂ ਹੀ ਧੰਨਵਾਦ ਕਰਨਾ ਚਾਹੁੰਦੇ ਹਾਂ, ਜੋ ਕਿ ਅੱਜ ਜੋ ਪੁਰਾਣੀ ਪੁਲੀ ਤੋਂ ਲੈ ਕੇ ਸੁੰਦਰ ਨਗਰ ਪੁਲੀ ਤੱਕ ਜੋ ਕਿ 3.5 ਕਰੋੜ ਦੀ ਲਾਗਤ ਨਾਲ ਉਦਘਾਟਨ ਕਰਨ ਜਾ ਰਹੇ ਹੁੰਦੇ ਨੇ। ਮੈਂ ਸਮਝਦਾ ਜਿੱਥੇ ਸਾਡੇ ਗਊਸ਼ਾਲਾ ਰੋਡ ਨੂੰ ਕਿੰਨਾ ਵੱਡਾ ਫਾਇਦਾ ਹੈਗਾ ਕਿ ਪਿਛਲੇ ਸਰਕਾਰਾਂ, ਕਈ ਸਰਕਾਰਾਂ ਆਈਆਂ ਤੇ ਕਈ ਗਈਆਂ, ਕਿਸੇ ਨੇ ਇਸ ਜਗ੍ਹਾ ਵੱਲ, ਸੜਕ ਵੱਲ ਸੋਚਿਆ ਨਹੀਂਗਾ। ਤੇ ਮੈਂ ਧੰਨਵਾਦ ਕਰਦਾ MLA ਸਾਹਿਬ ਜੀ, ਜਿਨ੍ਹਾਂ ਨੇ 1 ਕਰੋੜ 96 ਲੱਖ ਦੇ ਨਾਲ ਜਿਹੜੀ ਛੋਟੀ ਪੁਲੀ ਸੀ ਉਹਨੂੰ ਪੁਲੀ ਨੂੰ ਵੱਡਾ ਕੀਤਾ ਤੇ ਉਹਦੇ ਨਾਲ ਨਾਲ ਜਿਹੜੀ ਰੋਡ ਨਾਲ ਲੱਗਦੀ ਰੋਡ ਨੂੰ 3.5 ਕਰੋੜ ਨਾਲ ਪੂਰਾ ਕੀਤਾ। ਉਹਨਾਂ ਮੈਂ ਧੰਨਵਾਦ ਕਰਦਾ ਜੀ। ਇਸੇ ਤਰ੍ਹਾਂ ਆਸ ਕਰਦੇ ਕਿ ਅੱਗੇ ਵੀ ਸਾਡੇ ਇਲਾਕੇ ਜਿੱਦਾਂ ਹਲਕੇ ਸੈਂਟਰ ਦੇ ਵਿੱਚ ਸੇਵਾਦਾਰ ਬਣ ਕੇ ਸੇਵਾ ਕਰ ਰਹੇ ਨੇ ਤੇ ਵੱਧ ਚੜ੍ਹ ਕੇ ਹੋਰ ਸੇਵਾ ਕਰਨਗੇ।
ਰਾਜੂ, ਜਿੱਦਾਂ ਦੇਖਿਆ ਜਾਵੇ ਲੋਕਾਂ ਨੂੰ ਸਹੂਲਤ ਵੀ ਮਿਲੇਗੀ, ਜਿੱਦਾਂ ਲੋਕ ਹੈਬੋਵਾਲ ਤੋਂ 3 ਨੰਬਰ ਡਿਵੀਜ਼ਨ ਆਉਣਾ, ਪਹਿਲਾਂ ਲੋਕ ਸ਼ਹਿਰ ਦੇ ਅੰਦਰੋਂ ਆਉਂਦੇ ਸੀ, ਲੱਗਦਾ ਇਹਦੇ ਨਾਲ ਕਾਫੀ ਫਰਕ ਪਊਗਾ।
ਬਿਲਕੁਲ ਜੀ, ਬਹੁਤ ਵੱਡਾ ਫਾਇਦਾ ਹੋਏਗਾ। ਜਿੱਦਾਂ ਕਿ ਸਮਰਾਲਾ ਚੌਂਕ ਤੋਂ ਤੁਸੀਂ ਦੇਖ ਰਹੇ ਹੋ, ਪਿੱਛੋਂ ਸੜਕ MLA ਸਾਹਿਬ ਬਣਾਉਂਦੇ ਆ ਰਹੇ ਨੇ, ਗੁਰਦੁਆਰਾ ਗਊਘਾਟ ਪਾਤਸ਼ਾਹੀ ਪਹਿਲੀ ਤੱਕ ਜਿਹੜੀਆਂ ਸੰਗਤਾਂ ਟ੍ਰੈਫਿਕ ਦੇ ਵਿੱਚ ਫਸ ਜਾਂਦੀਆਂ ਸੀ ਮੇਨ ਰੋਡ ਤੋਂ ਆਉਂਦੇ ਆਉਂਦੇ, ਅੱਜ ਸਿੱਧਾ ਹੀ ਅੱਜ ਸਮਰਾਲਾ ਚੌਂਕ ਤੋਂ ਸਿੱਧਾ ਗੁਰਦੁਆਰਾ ਗਊਘਾਟ ਦੀ ਸਿੱਧੀ ਅਪਰੋਚ ਸਿੱਧੀ ਹੋ ਜੂਗੀ। ਇੱਥੋਂ ਦੀ ਸਿੱਧੀ ਅਪਰੋਚ ਉਹਨਾਂ ਨੂੰ ਭਾਵੇਂ ਹੈਬੋਵਾਲ ਡੈਰੀਆਂ ਤੱਕ ਸਿੱਧਾ DMC hospital ਕਿਸੇ ਨੇ ਜਾਣਾ, ਐਂਬੂਲੈਂਸ ਜਾਣੀ, ਹਮੇਸ਼ਾ ਆਪਾਂ ਨੂੰ ਦੇਖਣ ਨੂੰ ਮਿਲਦਾ ਸੀ ਕਿ ਐਂਬੂਲੈਂਸ ਫਸੀਆਂ ਰਹਿੰਦੀ ਟ੍ਰੈਫਿਕ ਦੇ ਵਿੱਚ। ਇਹ ਸੜਕ ਬਣਨ ਨਾਲ ਮੈਨੂੰ ਲੱਗਦਾ ਹਲਕੇ ਹਲਕੇ ਸੈਂਟਰ ਦੀ ਨੁਹਾਰ ਬਦਲ ਜੂਗੀ ਤੇ ਟ੍ਰੈਫਿਕ ਦਾ ਬਿਲਕੁਲ ਹੀ ਨਿਜਾਤ ਹੋ ਜਾਏਗੀ।
ਉਦਘਾਟਨ ਕੀਤਾ, ਇਹ ਕਿਹੜੇ ਵਾਰਡ ਦੇ ਹੈ?
ਇਹ ਵਾਰਡ ਨੰਬਰ 10 ਔਰ ਵਾਰਡ ਨੰਬਰ 83 ਵਾਰ ਰਾਜੂ ਬੋਰਾ ਜੀ ਦੇ ਨਾਲ ਮੈਂ ਇੱਥੇ ਮਿਲ ਕੇ ਇਹ ਨਿਊ ਮਾਧੋਪੁਰੀ ਪੁਲੀ ਤੋਂ ਲੈ ਕੇ ਸੁੰਦਰ ਨਗਰ ਪੁਲੀ ਤੱਕ ਦੀ ਪੁਲੀ ਦਾ ਔਰ ਆਲੇ ਦੁਆਲੇ ਜਿਹੜੀ ਰੋਡ ਬਣਨ ਜਾ ਰਹੀ ਹੈ, ਉਹਦਾ 3.5 ਕਰੋੜ ਦੀ ਲਾਗਤ ਦੇ ਨਾਲ ਜਿਹੜਾ MLA ਸਾਹਿਬ ਨੇ ਉਦਘਾਟਨ ਕੀਤਾ। MLA ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਰਾਹਗੀਰਾਂ ਨੂੰ ਜਿਹੜੀ ਟ੍ਰੈਫਿਕ ਤੋਂ ਦਿੱਕਤ ਆ ਰਹੀ ਸੀ, ਉਹ ਤੋਂ ਨਿਜਾਤ ਮਿਲੂਗੀ। ਸੋ ਉਹਦੇ ਨਾਲ ਨਾਲ 1 ਕਰੋੜ 96 ਲੱਖ ਦੀ ਲਾਗਤ ਨਾਲ ਜਿਹੜੀ ਸਾਡੀ ਆ ਨਿਊ ਮਾਧੋਪੁਰ ਦੀ ਮੇਨ ਪੁਲੀ ਬਣਨ ਜਾ ਰਹੀ ਹੈ, ਜਿਹਨੂੰ ਤੋੜ ਕੇ ਹੁਣ ਨਵਾਂ ਬਣਾਇਆ ਜਾ ਰਿਹਾ, ਸੋ ਇਹ ਵੀ ਬਹੁਤ ਜਲਦ ਬਣ ਕੇ ਤਿਆਰ ਹੋਊਗੀ ਤੇ MLA ਸਾਹਿਬ ਦੇ ਰਹਿਨੁਮਾਈ, ਉਹਨਾਂ ਦੇ ਇੱਕ ਆਪਣਾ ਇਸ ਉਪਰਾਲੇ ਸਦਕਾ ਸਾਰੇ ਲੁਧਿਆਣਾ ਵਾਸੀਆਂ ਨੂੰ ਜਲਦ ਤੋਂ ਜਲਦ ਟ੍ਰੈਫਿਕ ਤੋਂ ਵੀ ਨਿਜਾਤ ਮਿਲੂ। ਧੰਨਵਾਦ ਜੀ, thank you ਜੀ।
ਲੱਗਦਾ ਜਿਹੜਾ ਉਦਘਾਟਨ ਕੀਤਾ ਗਿਆ?
ਪਹਿਲਾਂ ਤਾਂ MLA ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਅੱਜ ਇਹ ਨਿਊ ਮਾਧੋਪੁਰੀ ਤੋਂ ਲੈ ਕੇ ਸੁੰਦਰ ਨਗਰ ਤੱਕ ਦੀ ਪੁਲੀ ਦਾ ਜੋ 3.5 ਕਰੋੜ ਦੀ ਲਾਗਤ ਦੇ ਨਾਲ ਇਹ ਆਪਣਾ ਪ੍ਰੋਜੈਕਟ ਬਣਨ ਜਾ ਰਿਹਾ ਹੈ, ਤਾਜਪੁਰ ਰੋਡ ਤੋਂ ਲੈ ਕੇ ਹੈਬੋਵਾਲ ਤੱਕ ਇਹ ਸਾਰੇ ਜਿੰਨੇ ਵੀ ਰਾਹਗੀਰਾਂ ਨੂੰ ਟ੍ਰੈਫਿਕ ਤੋਂ ਨਿਜਾਤ ਮਿਲੂਗੀ। ਸੋ ਬਹੁਤ ਬਹੁਤ ਧੰਨਵਾਦ MLA ਸਾਹਿਬ ਦਾ ਔਰ 1 ਕਰੋੜ